ਇਸ ਸੇਵਾ ਦੇ ਚੱਲਦਿਆਂ ਇੱਕ ਇੱਥੇ ਥੋੜ੍ਹਾ ਜਿਹਾ ਵਿਵਾਦ ਹੋਇਆ ਸੀ। ਇੱਕ ਮੁੰਡਾ ਨਾ ਬਿੱਲਾ ਸਿੱਧੂ ਆਇਆ ਸੀ ਉੱਧਰੋਂ ਮਾਨਸਾ ਵੱਲੋਂ। ਬਹੁਤ ਚੰਗੀ ਗੱਲ ਸੀ, ਬਹੁਤ ਵਧੀਆ ਗੱਲ ਸੀ, ਚਲੋ ਵੀਰ ਆਇਆ ਸੀ, ਪਰ ਉਹ ਗੱਲ ਨੂੰ ਨਾ ਬਹੁਤ ਤੂਲ ਦਿੱਤੀ ਗਈ ਆ ਵੀ ਇੱਥੇ ਆਹ ਹੋਇਆ, ਇੱਥੇ ਜੇ ਹੋਇਆ, ਬਿੱਲੇ ਸਿੱਧੂ ਨਾਲ ਉਹ ਹੋਇਆ ਜੇ, ਇਹੋ ਜਿਹੀ ਕੋਈ ਗੱਲ ਨਹੀਂ ਹੋਈ।
ਤੇ ਬਾਬਾ ਜੀ, ਬਿੱਲੇ ਸਿੱਧੂ ਨੇ ਕਿੰਨੇ ਦਿਨ ਸੇਵਾ ਜਿਹੜੀ ਇੱਥੇ ਚੱਲੀ?
ਉਹਦੀ ਸੇਵਾ ਅਜੇ ਦੋ ਕੁ ਦਿਨ ਹੀ ਚੱਲੀ ਹੈ ਇੱਥੇ, ਬਹੁਤਾ ਚਿਰ ਸੇਵਾ ਨਹੀਂ ਚੱਲੀ। ਉਹ ਸੇਵਾ ਚੱਲਦਿਆਂ ਚੱਲਦਿਆਂ ਨਾ, ਜਿੱਦਾਂ ਸੇਵਾ ਆਉਂਦੀ ਸੀ, ਤੇਲ ਆਉਂਦੀ ਸੀ, ਉਹ ਕੁਝ ਨਾ ਇੱਥੇ ਨਗਰ ਦੇ ਕੋਈ ਸ਼ਰਾਰਤੀ ਅਨਸਰ ਸੀ ਵਿੱਚ, ਉਹ ਪੁੱਠੀਆਂ ਸਿੱਧੀਆਂ ਗੱਲਾਂ ਕੋਈ ਥੋੜ੍ਹੀਆਂ ਬਹੁਤੀਆਂ ਕਰਨ ਲੱਗ ਪਏ, ਜਿਹੜੀਆਂ ਕਿ ਉਹ ਉਹਨੂੰ ਚੰਗੀਆਂ ਨਹੀਂ ਲੱਗੀਆਂ। ਇਸ ਲਈ ਉਹਨੇ ਦੋਵੇਂ ਹੱਥ ਜੋੜ ਕੇ ਮਾਫੀ ਮੰਗ ਲਈ ਵੀ ਮੈਂ ਇੱਥੋਂ ਚੱਲ ਜਾਨਾ ਜੇ ਮਤਲਬ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਤੇ। ਇਸ ਕਰਕੇ ਉਹ ਇੱਥੋਂ ਸੇਵਾ ਛੱਡ ਕੇ ਇੱਥੋਂ 7-8 ਕਿਲੋਮੀਟਰ ਦੀ ਦੂਰੀ ਤੇ ਸਜਾਦੇ ਇੱਕ ਇੰਦਰਜੀਤ ਸਿੰਘ ਨਾਮ ਦਾ ਆਪਣਾ ਵੀਰ ਆ, ਉਹਦੇ ਕੋਲ ਚਲ ਗਏ ਨੇ।
ਬਾਬਾ ਜੀ, ਟਰੈਕਟਰ ਜਿਹੜੇ ਲਿਆਂਦੇ ਸੀ, ਬਿੱਲੇ ਵੱਲੋਂ ਲਿਆਂਦੇ ਸੀ, ਉਹ ਇੱਧਰ ਪ੍ਰੋਵਾਈਡ ਕੀਤੇ ਕਿ ਜਾਂ ਉੱਧਰੋਂ ਮਗਰੋਂ ਆਏ ਟਰੈਕਟਰ?
ਨਹੀਂ, ਉਹ ਟਰੈਕਟਰ ਜਿੰਨੇ ਵੀ ਸਾਡੇ ਵੇਖਣ ਦੇ ਦੌਰਾਨ ਦੇ ਵਿੱਚ ਤੇ ਉਹ ਲਾ ਲਓ ਵੀ 20-25 ਟਰੈਕਟਰ ਹੋਣਗੇ ਉਹ। ਬਾਕੀ ਮੈਂ ਕਹਿ ਨਹੀਂ ਸਕਦਾ, ਵੱਧ ਵੀ ਹੋ ਸਕਦੇ ਆ। ਮੈਂ 2 ਦਿਨ ਸੇਵਾ ਕਰਦਾ ਰਿਹਾ, ਮੈਂ ਵੇਂਹਦਾ ਰਿਹਾ 20 ਕੁ ਟਰੈਕਟਰ ਉਹ ਹੈਗੇ ਸੀ ਜਿਹੜੇ ਬਿੱਲੇ ਨਾਲ ਆਏ ਸੀ। ਲੇਕਿਨ ਉਹ ਫੋਨ ਦੇ ਉੱਤੇ ਰੋਜ਼ ਦੇ ਰੋਜ਼ ਉਹ ਕਹਿੰਦਾ ਸੀਗਾ ਪਿੱਛੋਂ ਟਰੈਕਟਰ ਹੋਰ ਆਉਣ ਵੱਲੋਂ, ਔਰ ਲੋਕਾਂ ਨੂੰ ਕਹਿੰਦਾ ਸੀ ਆਪਣੀ ਉਹ ਜਿਹੜਾ ਉਹਦਾ ਚੈਨਲ ਚੱਲਦਾ ਉਹਦੇ ਥਰੂ ਉਹ ਕਹਿੰਦਾ ਸੀ। ਬਾਕੀ ਉਹਨੂੰ ਤੇਲ ਵੀ ਆਇਆ ਕਾਫੀ, ਤੇਲ ਕੋਈ ਲਾ ਲਓ 10, 12, 20 ਹਜ਼ਾਰ ਲੀਟਰ ਤੇਲ ਵੀ ਆਇਆ ਵਾ, ਸੇਵਾ ਪਿੱਛੋਂ ਬਥੇਰੀ ਆਈ ਆ। ਪਰ ਲੇਕਿਨ ਉਹ ਥੋੜ੍ਹਾ ਜਿਹਾ ਵਿਵਾਦ ਹੋਣ ਕਰਕੇ ਨਾ ਉਹ ਕੁਝ ਬੰਦਾ ਸਾਨੂੰ ਸੱਚਾ ਲੱਗਾ, ਉਹਨੇ ਨਹੀਂ ਚਾਹਿਆ ਵੀ ਮੈਂ ਵਿਵਾਦ ਦੇ ਵਿੱਚ ਆਵਾਂ ਤੇ ਮੈਂ ਇੱਥੇ ਮਤਲਬ ਐਵੇਂ ਸੁਰਖੀਆਂ 'ਚ ਆਵਾਂ, ਮੈਂ ਆਇਆ ਤੇ ਸੇਵਾ ਕਰ ਰਿਹਾ। ਇਸ ਕਰਕੇ ਉਹਨੇ ਹੱਥ ਜੋੜ ਕੇ ਫਤਿਹ ਬੁਲਾ ਕੇ ਠੇਠਰ ਕੇ ਪਿੰਡ ਨੂੰ, ਉਹ ਇੱਥੋਂ ਸਜਾਦੇ ਕਲਾਂ ਪਿੰਡ ਜਿਹੜਾ ਉੱਥੇ ਚਲ ਗਿਆ।
ਕੀ ਲੱਗਦਾ ਵੀ ਐਡੀ ਦੂਰੋਂ ਸੇਵਾ ਕਰਨ ਆਇਆ, ਵੀ ਜਿਹੜੀ ਇਹ ਵਤੀਰਾ ਜਿਹੜਾ ਕੀਤਾ ਗਿਆ ਸੰਗਤਾਂ ਵੱਲੋਂ, ਇਹ ਚੰਗਾ ਕੀਤਾ ਗਿਆ?
ਪਰ ਇਹ ਜਿਹੜੇ ਪਿੰਡ ਹੈ ਨਾ, ਠੇਠਰ ਕੇ ਪਿੰਡ, ਖਾਸਾਂ ਵਾਲੇ ਪਿੰਡ, ਇਹ ਸਾਡੇ ਇਲਾਕੇ ਵਿੱਚੋਂ, ਡੇਰਾ ਬਾਬਾ ਨਾਨਕ ਵਿੱਚੋਂ, ਇਲਾਕੇ ਵਿੱਚੋਂ ਇਹ ਪਿੰਡਾਂ ਦੇ ਲੋਕ, ਦੋਵਾਂ ਪਿੰਡਾਂ ਦੇ ਲੋਕ ਸਭ ਤੋਂ ਵੱਧ ਪੜ੍ਹੇ ਲਿਖੇ ਨੇ ਔਰ ਸਭ ਤੋਂ ਵੱਧ ਇੱਥੋਂ ਦੇ ਲੋਕ ਨੌਕਰੀਆਂ ਕਰਦੇ ਨੇ, ਸਭ ਤੋਂ ਵੱਧ ਲੋਕ ਇੱਥੋਂ ਦੇ ਸਮਝ ਵਾਲੇ ਨੇ। ਸਮਝ ਵਾਲਿਆਂ ਬੰਦਿਆਂ, ਇਹ ਬਾਕੀ ਇੱਥੋਂ ਦੇ ਲੋਕ ਸਰਦਾਰ ਲੋਕ ਨੇ। ਇਹ ਇੱਕ ਸ਼ਰਾਰਤੀ ਅਨਸਰ ਵਿੱਚ ਕੋਈ ਦੋ ਚਾਰ ਪੰਜ, ਜਿਨ੍ਹਾਂ ਬਾਰੇ ਮੈਂ ਕਹਿ ਨਹੀਂ ਸਕਦਾ ਜਾਂ ਨਾਂ ਨਹੀਂ ਲੈ ਸਕਦਾ, ਜਾਂ ਹੋ ਸਕਦਾ ਮੈਨੂੰ ਉਹਨਾਂ ਦੀ ਪਹਿਚਾਣ ਨਾ ਹੋਏ, ਜੋ 2 ਦਿਨ ਮੈਂ ਵੇਂਹਦਾ ਰਿਹਾ ਵਾਂ, ਉਹਨਾਂ ਨੇ ਇਹ ਮਤਲਬ ਗੱਲਾਂ ਬਾਤਾਂ ਮਤਲਬ ਇੱਦਾਂ ਕੀਤੀਆਂ। ਉਹ ਬੰਦਾ ਗੱਲ ਕੋਈ ਦਿਲ ਤੇ ਲੈ ਗਿਆ, ਵਲੋਗਰ ਬੰਦਾ ਸੀ, ਨਾਲੇ ਆਪਣੀਆਂ ਉਹ ਵੀਡੀਓ ਵਾਡੀਓ ਪਹਿਲਾਂ ਹੀ ਪਾਉਂਦਾ ਰਿਹਾ ਸੀ, ਉਹਦੀਆਂ ਵੀਡੀਓ ਇੰਟਰਨੈਸ਼ਨਲ ਚੱਲਦੀਆਂ ਸੀ। ਉਹਨੇ ਸੋਚਿਆ ਵੀ ਇੱਕ ਇੰਨੀ ਗੱਲ ਦਾ ਵਿਵਾਦ ਬਣ ਜਾਣਾ ਤੇ ਮੇਰੇ ਅਗਾੜੀ ਅਸਰ ਪਏਗਾ, ਸੇਵਾ ਤੇ 5-7 ਦਿਨ ਦੀ ਆ, 10 ਦਿਨ ਦੀ ਆ, ਤੇ ਮੈਂ ਇਹ ਕਰਕੇ ਇੱਥੋਂ ਕੂਚ ਕਰ ਜਾਣਾ। ਉਹ ਇੱਥੋਂ ਤਾਂ ਚੱਲ ਗਿਆ ਹੈਗਾ।
ਬਾਕੀ ਬਾਬਾ
ਠੀਕ ਆ ਵੀਰ ਜੀ, ਮੈਂ ਸਤਨਾਮ ਸਿੰਘ ਪਟਵਾਰੀ, ਪਿੰਡ ਠੇਠਰ ਕੇ। ਵੀਰ ਜੀ, ਜਿਹੜਾ 88 ਚ ਆਇਆ ਸੀ ਨਾ ਹੜ੍ਹ, ਉਹਦੇ ਨਾਲੋਂ ਦੂਣਾ ਐਰਕਾਂ ਹੜ੍ਹ ਆਇਆ ਤੇ ਜੋ ਨੁਕਸਾਨ ਹੋਇਆ ਨਾ, ਤੇ ਬਿਆਨ ਨਹੀਂ ਮੈਂ ਕਰ ਸਕਦਾ ਜਿੰਨਾ ਨੁਕਸਾਨ ਹੋਇਆ। ਵੇਖੋ ਇੱਧਰ ਫਸਲਾਂ ਦਾ ਹਾਲ, 200 ਮੀਟਰ ਜਿਹੜਾ ਬੰਨ੍ਹ ਆ ਉਹ ਟੁੱਟਾ ਵਾ। ਟਰੈਕਟਰ ਟਰਾਲੀਆਂ ਬੜੀਆਂ ਸੰਸਥਾ ਆਈਆਂ ਨੇ, ਅੰਮ੍ਰਿਤਸਰ ਦੇ ਉੱਤੋਂ ਬਿੱਲਾ ਆਇਆ ਵਾ। ਸਾਡੇ ਪਿੰਡ ਦੇ ਸਮੂਹ ਨੂੰ ਠੇਠਰਕਿਆਂ ਦੀ ਸਾਧ ਸੰਗਤ ਆ, ਬਾਬਾ ਜੀ ਮਸ਼ਰਾਲੇ ਵਾਲੇ ਵੀ, ਬਾਬੇ ਗਰੀਬਦਾਸ ਤੋਂ ਵੀ ਸੰਸਥਾ ਆਈ ਆ।
ਤੇ ਬਾਬਾ ਜੀ, ਜਿਹੜੀ ਬੰਨ੍ਹ ਦੀ ਗੱਲ ਕਰਨ ਡਏ ਜੋ, ਇਹ ਸਭ ਤੋਂ ਵੱਡਾ ਬੰਨ੍ਹ ਇਹ ਹੈ ਕਿ ਜਾਂ ਇਸ ਤੋਂ ਵੀ ਵੱਡਾ?
ਸਭ ਤੋਂ ਵੱਡਾ ਬੰਨ੍ਹ ਇਹ ਠੇਠਰਕਿਆਂ ਵਾਲਾ ਟੁੱਟਾ ਜੇ। ਉਸ ਤੋਂ ਬਾਅਦ ਸਾਰੇ ਛੋਟੇ ਛੋਟੇ ਟੁੱਟੇ ਆ। ਇਹ 200 ਮੀਟਰ ਥੱਲੇ ਡੂੰਘਾਈ ਵੀ ਫਸਲ ਜਿਹੜੀ।
ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਜਿੱਥੇ ਕਿ ਡੇਰਾ ਬਾਬਾ ਨਾਨਕ ਰਾਵੀ ਦਰਿਆ ਤੇ ਜਿਹੜਾ ਧੂਸੀ ਬੰਨ੍ਹ ਟੁੱਟੇ ਨੇ, ਵੱਖ-ਵੱਖ ਜਥੇਬੰਦੀਆਂ ਵੱਲੋਂ ਵੱਖ-ਵੱਖ ਜਿਹੜੇ ਨੇ ਮੋਰਚੇ ਜਿਹੜੇ ਸੰਭਾਲੇ ਗਏ ਨੇ। ਸੋ ਸਾਡੇ ਨਾਲ ਇਸ ਪਿੰਡ ਦੇ ਕੁਝ ਲੋਕ ਨੇ ਮੌਜੂਦ ਨੇ, ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ। ਬਾਬਾ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਇੱਦਾਂ ਵਾ ਜੀ, ਇਹ ਫਲੱਡ ਦੇ ਦੌਰਾਨ ਗੱਲ ਹੋਣ ਲੱਗੀ, ਜਿਹੜਾ ਫਲੱਡ ਆਇਆ ਉਸ ਦੌਰਾਨ ਮੈਂ ਇੱਥੋਂ ਲੋਕਲ ਆ ਬਿਲਕੁਲ, ਆਪਣਾ ਇੱਥੋਂ 2 ਕਿਲੋਮੀਟਰ ਦੂਰੀ ਤੇ ਪਿੰਡ ਆ ਮਸ਼ਰਾਲਾ। ਤੇ ਲੇਕਿਨ ਜਿੱਦਣ ਦੀ ਵੀ ਇਹ ਸੇਵਾ ਚੱਲ ਰਹੀ ਆ ਬੰਨਾਂ ਦੀ, ਇਹ ਪਹਿਲੇ ਨੰਬਰ ਤੇ ਸੇਵਾ ਸ਼ੁਰੂ ਹੋਈ ਆ ਪੱਖੋਕੇ ਪਿੰਡ ਤੋਂ, ਫਿਰ ਡੇਰਾ ਬਾਬਾ ਨਾਨਕ ਲਾਗੇ ਬੰਨ੍ਹ ਸੀ, ਫਿਰ ਆਹ ਰਤੜੀ ਛਤੜੀ ਸੀ, ਢੋਲੇ ਗੋਲੇ ਸੀ, ਇੱਦਾਂ ਕਰਕੇ ਅੱਗੇ ਨੂੰ ਘੋਨੇਵਾਲ ਤੱਕ ਬੰਨ੍ਹ ਸੀ। ਲੇਕਿਨ ਇਹ ਸਭ ਤੋਂ ਵੱਡਾ ਬੰਨ੍ਹ ਜਿਹੜਾ ਇਹ ਠੇਠਰਕਿਆਂ ਵਾਲਾ ਬੰਨ੍ਹ ਆ ਜਿਹੜਾ, ਇਹ ਬਹੁਤ ਤਗੜਾ ਬੰਨ੍ਹ ਆ। ਇੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇੱਥੇ ਇਹ ਹੋਇਆ ਵੀ ਜਿਹੜਾ 25 ਕੁਇੰਟਲ, 30 ਕੁਇੰਟਲ ਦਾ ਸਫੈਦਾ ਵਾ ਕਿ ਨਹੀਂ, ਉਹ ਘੱਟੋ ਘੱਟ ਵੀ 1000 ਮੀਟਰ ਦੀ ਦੂਰੀ ਤੇ ਆਣ ਕੇ ਜਿਹੜੀਆਂ ਮੋਟਰਾਂ ਉੱਤੇ ਰੁੱਖ ਸੀ, ਉਹ ਰੁੱਖਾਂ ਨਾਲ ਲੱਗ ਕੇ ਤੇ ਫੇਰ ਖਲੋਤਾ ਵਾ।
ਮਤਲਬ ਜੇ ਉਹ ਸਫੈਦਾ ਨਾ ਡੱਕ ਲੱਗਦੀ ਤਾਂ ਹੋਰ ਗਾਂਹ ਜਾ ਸਕਦਾ?
ਹਾਂ, ਉਹ ਸਫੈਦਾ ਜੇ ਮੋਟਰਾਂ ਦੇ ਉੱਤੇ ਡੱਕ ਨਾ ਲੱਗਦੀ ਤੇ ਗਾਂਹ ਜਾ ਸਕਦਾ। ਮੈਨੂੰ ਤਾਂ ਪਤਾ ਵਾ ਵੀ ਮੈਂ ਇੱਥੇ 2 ਦਿਨ ਸੇਵਾ ਕਰਕੇ, ਕੜਾਹ ਦੀ ਸੇਵਾ ਕਰਕੇ ਗਿਆ। ਦੂਜੇ ਨੰਬਰ ਤੇ ਜੇ ਸੇਵਾ ਦੀ ਗੱਲ ਆ ਤੇ ਸੇਵਾ ਇੱਥੇ ਖਾਸ ਕਰਕੇ ਜਿਹੜੀ ਖਾਸਮ ਖਾਸ ਸੇਵਾ ਚੱਲ ਰਹੀ ਆ ਨਾ, ਉਹ ਚੱਲ ਰਹੀ ਆ ਬਿਆਸਾ ਵਾਲੇ ਜਿਹੜੇ ਬਾਬੇ ਆ, ਉਹਨਾਂ ਦੀ ਸੇਵਾ ਚੱਲ ਰਹੀ ਆ। ਦੂਜੇ ਨੰਬਰ ਤੇ ਇੱਕ ਇਹ ਖਾਸਾਂ ਵਾਲੇ ਪਿੰਡ ਔਰ ਠੇਠਰਕੇ ਪਿੰਡ ਦੀ ਇੱਕ ਕਮੇਟੀ ਬਣੀ ਹੋਈ ਆ, ਜਿਨ੍ਹਾਂ ਦੇ ਨਾਲ ਮਸ਼ਰਾਲੇ ਪਿੰਡ ਤੋਂ ਬਾਬਾ ਗੁਰਸੇਵਕ ਸਿੰਘ ਜਿਹੜੇ ਨੇ ਉਹ ਅਟੈਚ ਨੇ ਤੇ ਉਹਨਾਂ ਦੇ ਥਰੂ ਵੀ ਹੋ ਰਹੀ ਆ ਸੇਵਾ। ਪਰ ਜਿਹੜੀ ਮੋਟੇ ਪੈਮਾਨੇ ਤੇ ਸੇਵਾ ਹੋ ਰਹੀ ਆ, ਉਹ ਬਿਆਸਾ ਵਾਲਿਆਂ ਦੇ ਥਰੂ ਹੋ ਰਹੀ ਆ। ਤੁਸੀਂ ਪੁੱਛੋਗੇ ਵੀ ਮੋਟੇ ਪੈਮਾਨੇ ਤੇ ਕਿਉਂ ਹੋ ਰਹੀ ਆ, ਕੀ ਹੋ ਰਹੀ ਆ, ਮੋਟੇ ਪੈਮਾਨੇ ਵਾਲੀ ਕਿਹੜੀ ਗੱਲ ਆ? ਮੋਟੇ ਪੈਮਾਨੇ ਵਾਲੀ ਇਹ ਗੱਲ ਆ ਵੀ ਉਹ ਜਿਹੜੇ ਬਿਆਸਾ ਵਾਲਿਆਂ ਦੇ ਜਿਹੜੀ ਸੇਵਾਦਾਰ ਜਾਂ ਸੰਗਤ ਆਈ ਆ ਨਾ, ਜਿਹੜੇ ਇੰਚਾਰਜ ਆਏ ਨੇ, ਉਹਨਾਂ ਨੂੰ ਬਿਆਸਾ ਵਾਲਿਆਂ ਬਾਬਿਆਂ ਦਾ ਆਰਡਰ ਆ ਵੀ ਨਾ ਤੇ ਤੁਸੀਂ ਕਿਸੇ ਕੋਲ ਤੇਲ ਲੈਣਾ ਵਾ, ਨਾ ਕਿਸੇ ਕੋਲ ਲੰਗਰ ਲੈਣਾ ਵਾ, ਨਾ ਕਿਸੇ ਦਾ ਟਰੈਕਟਰ ਲੈਣਾ ਵਾ, ਕੋਈ ਚੀਜ਼ ਨਹੀਂ ਲੈਣੀ। ਉਹਨਾਂ ਦਾ ਪਿੱਛੇ ਆਪਣਾ ਸਤਸੰਗ ਘਰ ਆ, ਉੱਥੋਂ ਟਰੈਕਟਰ 130, 35 ਡੇਲੀ ਟੈਂਕੀਆਂ ਫੁੱਲ ਕਰਕੇ ਤੇ ਆ ਜਾਂਦੇ ਆ। ਉਹਨਾਂ ਨੂੰ ਆਰਡਰ ਆ ਵੀ ਜਦੋਂ ਟੈਂਕੀ ਖਾਲੀ ਹੋ ਚੱਲੀ ਆ, 5-4 ਲੀਟਰ ਰਹਿ ਗਿਆ, ਵਾਪਸ ਆ ਜਾਣਾ, ਆ ਕੇ ਰਾਤ ਰੈਸਟ ਕਰਨੀ ਆ, ਸਵੇਰੇ ਭਰ ਕੇ ਫੇਰ ਚੱਲ ਜਾਣਾ। ਬਲਕਿ ਨਾਲ ਉਹਨਾਂ ਨੂੰ ਆਰਡਰ ਸਖਤ ਆ ਵੀ ਜੇਕਰ ਉੱਥੇ ਤੁਹਾਨੂੰ ਕੋਈ ਤੇਲ ਦੀ ਸੇਵਾ ਜਾਂ ਪੈਸੇ ਦੀ ਸੇਵਾ ਦਏ ਤੇ ਤੁਸੀਂ ਸੇਵਾ ਬਿਲਕੁਲ ਨਹੀਂ ਲੈਣੀ। ਬਾਕੀ ਜਿਹੜੀ ਉੱਥੇ ਸੇਵਾ ਲੈ ਰਹੀ ਆ, ਉਹ ਲੈ ਰਹੀ ਆ ਖਾਸਾਂ ਵਾਲੀ ਦੀ ਠੇਠਰਕਿਆਂ ਦੀ ਕਮੇਟੀ ਆ, ਨਾਲ ਬਾਬਾ ਗੁਰਸੇਵਕ ਸਿੰਘ ਆ। ਬਾਕੀ ਲੇਕਿਨ ਜਿਹੜੀ ਵੱਡੀ ਮੋਟੇ ਪੈਮਾਨੇ ਤੇ ਸੇਵਾ, ਜਿਹਨੂੰ ਬਹੁਤ ਵੱਡੀ ਸੇਵਾ ਕਹਿੰਦੇ ਆ, ਉਹ ਬਿਆਸ ਵਾਲਿਆਂ ਦੀ ਚੱਲ ਰਹੀ ਆ। ਅਜੇ ਇਹ ਅਣਮਿੱਥੇ ਸਮੇਂ ਲਈ ਇਹ ਸੇਵਾ ਚੱਲਣੀ ਆ। ਇਹ ਜਿੰਨੇ ਵੀ ਪਾੜ ਪਏ ਨੇ, 14-15 ਦੇ ਪਾੜ ਘੱਟੋ ਘੱਟ ਸਾਡੀਆਂ ਨਜ਼ਰਾਂ ਵਿੱਚ ਨੇ, ਡੇਰਾ ਬਾਬਾ ਨਾਨਕ ਪੱਖੋਕੇ ਤੋਂ ਲੈ ਕੇ ਤੇ ਘੋਨੇ ਵਾਲੇ ਤੱਕ। ਉਦੋਂ ਅੱਗੇ ਚਲੋ ਅੱਗੇ ਰਮਦਾਸ ਵਾਲਿਆਂ ਨੂੰ ਪਤਾ ਹੋਏਗਾ। ਇਹ ਸਭ ਤੋਂ ਵੱਡਾ ਪਾੜ ਜਿਹੜਾ ਵਾ, ਇਹ ਠੇਠਰਕੇ ਪਿੰਡ ਦੇ ਸਾਹਮਣੇ ਪਿਆ ਵਾ।
ਬਾਬਾ, ਜਿਵੇਂ ਸੇਵਾਦਾਰ ਆ ਰਹੇ ਨੇ, ਟਰੈਕਟਰ ਆ ਰਹੇ ਨੇ, ਕਈ ਸੇਵਾ ਤੇ ਰੂਪ ਚ ਵੀ ਆ ਰਹੇ ਨੇ ਤੇ ਕਈ ਵੈਸੇ ਵੀ ਜਿਹੜੇ ਆਏ ਨੇ, ਉਹ ਕਿਵੇਂ ਦੇਖਦੇ?
ਜਿਹੜੇ ਸੇਵਾ ਦੇ ਰੂਪ 'ਚ ਆ ਰਹੇ ਨੇ, ਉਹ ਹੁਣ ਤੇ ਫਿਲਹਾਲ ਤੇ ਹੈਗੇ ਨੇ ਲੋਕਲ। ਜਿਹੜੇ ਦੂਰੋਂ ਆ ਰਹੇ ਨੇ, ਉਹ ਤੇਲ ਵਗੈਰਾ ਦੇਣ ਵਾਸਤੇ ਆ ਰਹੇ ਨੇ। ਉਹਨਾਂ ਨੂੰ ਸੈਕਸ਼ਨ ਇਹੋ ਕਰ ਰਹੇ ਆ ਵੀ ਜਿਹੜੀ ਤੇਲ ਆ, ਉਹ ਬਿਆਸਾ ਵਾਲੇ ਤੇ ਲੈ ਨਹੀਂ ਰਹੇ, ਨਾ ਉਹ ਪੈਸੇ ਲੈ ਰਹੇ ਨੇ। ਉਹਨਾਂ ਨੂੰ ਪਹਿਲਾਂ ਤਾਂ ਸੈਕਸ਼ਨ ਇਹ ਦਿੰਦੇ ਆ ਵੀ ਜੇ ਤੁਸੀਂ ਨਹੀਂ ਤੇ ਰੁਕ ਜਾਓ, ਤੁਸੀਂ ਰੁਕ ਕੇ ਬੀਜ ਔਰ ਖਾਦ ਦੇ ਦਿਓ। ਜੇ ਉਦੋਂ ਤੱਕ ਨਹੀਂ ਰੁਕ ਸਕਦੇ, ਜੇ ਹੁਣ ਤੁਸੀਂ ਆ ਹੀ ਗਏ ਹੋ, ਹੁਣ ਥੋੜ੍ਹਾ ਚਿਰ ਪਹਿਲਾਂ ਸਾਡੇ ਕੋਲ ਇੱਥੇ ਭੋਗਪੁਰ ਤੋਂ ਆਏ ਸੀ, ਉਹਨਾਂ ਨੂੰ ਵੀ ਅਸੀਂ ਆਪਣਾ ਮਸ਼ਵਰਾ ਜਿਹੜਾ ਸੀ ਉਹ ਦਿੱਤਾ ਸੀ, ਪਰ ਲੇਕਿਨ ਉਹ ਆਂਹਦੇ ਨਹੀਂ, ਅਸੀਂ ਆ ਗਏ, ਅਸੀਂ ਸੇਵਾ ਦੇ ਕੇ ਜਾਣਾ ਵਾ। ਫਿਰ ਅਸੀਂ ਉਹਨਾਂ ਨੂੰ ਆਖਿਆ ਵੀ ਉੱਥੇ ਇੱਕ ਕਮੇਟੀ ਆ ਜਿਨ੍ਹਾਂ ਦੇ ਨਾਲ ਮਤਲਬ ਮੌਜੂਦ ਅਟੈਚ ਨੇ ਬਾਬਾ ਗੁਰਸੇਵਕ ਸਿੰਘ ਮਸ਼ਰਾਲੇ ਵਾਲੇ, ਉੱਥੇ ਚੱਲ ਜਾਓ, ਉਹਨਾਂ ਨੂੰ ਤੇਲ ਦੀ ਸੇਵਾ ਦੇ ਦਿਓ। ਉਹ ਟਰੈਕਟਰਾਂ ਵਿੱਚ ਤੇਲ ਪਾ ਰਹੇ ਨੇ ਤੇ ਉਹ ਸੇਵਾ ਕਰਵਾ ਰਹੇ ਨੇ, ਉਹਨਾਂ ਨੂੰ ਸੇਵਾ ਦੇ ਲਓ ਤੁਸੀਂ।
ਕਿੰਨਾ ਲੰਮਾ ਇਹ ਬੰਨ੍ਹ ਆ ਤੇ ਕਿੰਨੇ ਦਿਨਾਂ ਤੋਂ ਸੇਵਾ ਜਿਹੜੀ ਚੱਲ ਰਹੀ ਹੈ?
ਵੇਖੋ ਜੀ, ਹਾਂਜੀ, ਇਹ ਜਿਹੜਾ ਬੰਨ੍ਹ ਜੋ ਨਾ, ਇਹ ਉਹ ਜਿਹੜੇ ਸੀ, ਉਹ ਮਿੱਥੇ ਸਮੇਂ ਵਾਲੇ ਬੰਨ੍ਹ ਸੀ, ਪੱਖੋਕੇ ਵਾਲੇ, ਖਾਸਾਂ ਵਾਲੇ ਪਿੱਛੇ ਜਿਹੜੇ ਬੰਨ੍ਹ ਸੀ ਨਾ ਜਿਹੜੇ, ਤੇ ਜਿਹੜੇ ਰਤੜਾਂ ਛੱਤੜਾਂ ਵਾਲੇ, ਢੋਲੇ ਗੋਲੇ ਵਾਲੇ, ਏਦੋਂ ਸੀ ਸਾਡੇ ਵਾਲੇ ਅੱਗੇ, ਇਹ ਜਿਹੜਾ ਵਾ ਇਹਦਾ ਥੱਲੇ ਪਾੜ ਜ਼ਿਆਦਾ ਪਿਆ ਵਾ। ਇਹ ਅਣਮਿੱਥੇ ਸਮੇਂ ਵਾਸਤੇ ਆ। ਇੱਥੇ ਤੁਹਾਨੂੰ ਮੈਂ ਦੱਸਿਆ 25 ਕੁਇੰਟਲ ਦਾ ਸਫੈਦਾ ਜਿਹੜਾ ਵਾ ਉਹ ਕਿਲੋਮੀਟਰ ਤੱਕ ਉੱਚੇ ਰੁੜ੍ਹ ਕੇ ਚੱਲ ਗਿਆ ਤੇ ਥੱਲੇ ਅਣਮਿੱਥੇ ਸਮੇਂ ਵਾਸਤੇ ਰੇਤ ਜਿਹੜੀ ਆ ਸਾਰੀ, ਜਿਹਦਾ ਖੇਤ ਉਹਦੀ ਰੇਤ ਇੱਥੇ ਨਹੀਂ ਗੀ ਇਹ ਗੱਲ ਹੋਣੀ, ਇਹ ਸਾਰੀ ਰੇਤ ਵਿੱਚੇ ਪੈ ਜਾਣੀ ਆ।
ਕਿੰਨੀ ਕਿੰਨੀ ਬਾਬਾ ਜੀ ਰੇਤ ਆ ਤੇ ਕਿੰਨਾ ਜਿਹੜਾ ਵਾ ਇਹ ਪ੍ਰਭਾਵਿਤ ਕੀਤਾ?
ਇੱਥੇ ਸਾਡੀ ਨਾ 110 ਕਿੱਲੇ ਦੇ ਵਿੱਚ ਅਸੀਂ ਜਿਹੜੀ ਲੋਕਾਂ ਨੂੰ ਪੁੱਛ ਕੇ ਨਾ ਵੀ ਤੇਰੀ ਕਿੰਨੀ ਪੈਲੀ, ਤੇਰੀ ਕਿੰਨੀ ਪੈਲੀ, ਜਿਹੜੇ ਲੋਕ ਇੱਥੇ ਸਾਡੇ ਵਾਕਫ ਤੇ ਮੌਜੂਦ ਨੇ, ਉਹਨਾਂ ਨੂੰ ਪੁੱਛਿਆ ਵਾ, ਘੱਟ ਤੋਂ ਘੱਟ 105 ਕਿੱਲੇ, 7 ਕਿੱਲੇ, ਵੱਧ ਤੋਂ ਵੱਧ 120 ਦੇ ਲਾਗੇ ਅਸੀਂ ਗਿਣਨੇ ਆ, ਜਿਹਦੇ ਵਿੱਚ 3 ਤੋਂ 3.5 ਫੁੱਟ ਰੇਤ ਜਿਹੜੀ ਬਿਲਕੁਲ ਨਜ਼ਦੀਕ ਆ, ਉੱਥੇ ਵੱਧ ਹੋ ਸਕਦੀ ਆ। ਉਹ ਇਹਨੇ ਮਾਰ ਕੀਤੀ ਆ, ਕਿਲੋਮੀਟਰ ਤੱਕ ਲਾ ਲਓ, ਉਹਦੇ ਵਿੱਚ ਮਤਲਬ 105 ਕਿੱਲੇ 10 ਕਿਲੋ ਰਕਬਾ ਆ ਜਾਂਦਾ ਵਾ। ਤੇ ਲੇਕਿਨ ਇਹ ਲੋਕ ਕਣਕ ਨਹੀਂ ਬੀਜ ਸਕਣਗੇ। ਜਿਹੜਾ ਸਾਡਾ ਆਈਡੀਆ ਵਾ, ਇਹ ਕਣਕ ਨਹੀਂ, ਪੱਧਰੀ ਹੋ ਕੇ ਡੁੰਮ 'ਚ ਰੇਤ ਪੈ ਕੇ ਜ਼ਮੀਨ ਥੱਲਿਓਂ ਨੰਗੀ ਜ਼ਰੂਰ ਹੋ ਜਾਏਗੀ, ਪਰ ਸੇਵਾ ਅਣਮਿੱਥੇ ਸਮੇਂ ਲਈ ਚੱਲੇਗੀ।
ਜਿਵੇਂ ਕਹਿ ਤਾ ਤੁਸੀਂ ਕਿਹਾ ਵੀ ਜਾਂ ਸਰਕਾਰਾਂ ਵੀ ਕਿਹਾ ਜਿਸ ਕਾ ਖੇਤ ਉਸ ਕੀ ਰੇਤ, ਇਹ ਕੀ ਰੇਤ ਜਿਹੜੀ ਵਰਤੋਂ ਜਾ ਸਕਦੀ ਲੋਕਾਂ?
ਨਹੀਂ, ਵਰਤੋਂ ਜਾ ਸਕਦੀ ਆ, ਪਰ ਇੱਥੋਂ ਨਿਕਲਣੀ ਬਹੁਤ ਔਖੀ ਆ। ਜੇ ਨਿਕਲਣਗੀ ਕਿ ਇੱਥੋਂ ਰੇਤ ਨਿਕਲੇਗੀ, ਇੱਕ ਜੱਟ ਦੇ ਖੇਤ 'ਚ 20 ਕਿੱਲਿਆਂ 'ਚ ਰੇਤ ਪਈ ਆ, ਉਹ ਘੱਟੋ ਘੱਟ 150 ਕਿੱਲੇ ਦੇ ਵਿੱਚੋਂ ਦੀ ਰਸਤਾ ਜਾਂਦਾ ਜਿੱਥੋਂ ਦੀ ਲੰਘ ਕੇ ਜਾਣੀ ਆ। ਉਹ ਵਿਵਾਦ ਹੋਣਗੇ, ਉਹ ਝਗੜੇ ਹੋਣਗੇ। ਪਿੰਡ ਦੇ ਸੈਂਟਰ 'ਚ ਹੀ ਰਸਤਾ ਵਾ, ਲਾਗੋਂ ਦੀ, ਕੋਠੀਆਂ ਦੇ ਲਾਗੋਂ ਦੀ ਲੰਘ ਕੇ ਟਰਾਲੀਆਂ, ਬੇਵਜਨੀ ਟਰਾਲੀਆਂ ਜਾਣੀਆਂ ਨੇ, ਉਹ ਲੜਾਈਆਂ ਹੋਣਗੀਆਂ, ਝਗੜੇ ਹੋਣਗੇ, ਵਿਵਾਦ ਹੋਣਗੇ। ਹਾਂ, ਚਲੋ ਨਿਕਲ ਵੀ ਜਾਏਗੀ, ਪਰ ਇਹ ਜਿਹੜਾ ਡੁੰਮ ਆ, ਇਹ ਕਿੱਥੋਂ ਪੂਰਾ ਹੋਏਗਾ? ਇਹਦੇ ਵਾਸਤੇ ਕਿੱਥੋਂ ਲਿਆਉਣੀ ਆ ਮਤਲਬ? ਇਸ ਕਰਕੇ ਇਹ ਰੇਤ ਵਿੱਚੇ ਪਏਗੀ ਤੇ ਫੇਰ ਹੀ ਗੱਲ ਬਣਨੀ। ਉਹਦਾ ਰੇਤ ਵਰਤਣ ਵਾਲੀ ਆ ਵੈਸੇ।
ਮਤਲਬ ਇਹ ਲੱਗਦਾ ਵੀ ਸਾਰੀ ਜਿਹੜੀ ਨਿਕਲੀ ਹੈ, ਇਹ ਸਾਰੀ ਡੁੰਮ ਤੇ ਪ੍ਰਭਾਵਿਤ ਕਰੇਗੀ।
ਇਹ ਸਾਰੀ ਡੁੰਮ 'ਚ ਜਿਹੜੀ ਪੱਖੋਕੇ ਵਗੈਰਾ ਨਿਕਲੀ, ਡੇਰੇ ਲਾਗੇ ਨਿਕਲੀ, ਰੱਤੜ ਛੱਤੜ ਡੋਲੇ ਘੋਲੇ ਨਿਕਲੀ ਆ, ਉਹ ਵੀ ਸਾਰੀ ਉਹਨਾਂ ਟੋਇਆਂ ਦੇ ਵਿੱਚ ਹੀ ਪੈ ਗਈ ਆ ਰੇਤ।
ਕੋਈ ਜਿਹਦਾ ਖੇਤ ਉਹਦੀ ਰੇਤ ਇੱਕ ਟਰਾਲੀ ਵੀ ਨਹੀਂ ਨਿਕਲੀ ਤੇ ਨਾ ਨਿਕਲਣੀ ਆ। ਮੈਂ ਰਮਦਾਸ ਤੱਕ ਦੀ ਗਰੰਟੀ ਲੈਂਦਾ ਵਾਂ, ਅੱਗੇ ਦਾ ਨਹੀਂ ਪਤਾ।
ਤੁਹਾਡੇ ਕਹਿਣ ਮੁਤਾਬਕ ਇਹ ਜਿੰਨੀ ਰੇਤ ਹੈ, ਇਹ ਮਹਾਂ ਭਰਪਾਈ ਦੇ ਕੰਮ ਹੀ ਆਉਂਦੀ?
ਇਹ ਕੱਲੀ ਭਰਪਾਈ ਦੇ ਕੰਮ ਆਉਣ ਡਈ ਆ। ਜੇ ਕੋਈ ਜੱਟ 5 ਕਿੱਲੇ ਵਾਲਾ, 10 ਕਿੱਲੇ ਵਾਲਾ ਜੱਫਾ ਮਾਰਨਾ ਹੀ ਪਏਗਾ ਨਾ, ਉਹਨੂੰ ਕੱਢਣੀ ਸਾਲ ਨੂੰ, 6 ਮਹੀਨਿਆਂ ਨੂੰ ਔਖੀ ਹੋ ਜਾਏਗੀ। ਉਹਨੂੰ ਕੱਢਣ ਨਹੀਂ ਦੇਣੀ ਅਗਲਿਆਂ ਨੇ, ਕਿਉਂਕਿ ਇਹ ਰਸਤਾ ਜ਼ਮੀਨ ਥਾਣੀ ਤੇ ਪਿੰਡ ਦੇ ਸੈਂਟਰ ਥਾਣੀ ਲੰਘ ਕੇ ਜਾਂਦਾ ਰਸਤਾ। ਤੇ ਸੰਗਤ ਜਿਹੜੀ ਆ ਬੜੀ ਬੜੀ ਦੂਰੋਂ ਹਰਿਆਣੇ ਚੋਂ ਵੀ ਆਉਣ ਡਈ ਆ। ਤੇ ਮੈਂ ਹੁਣ ਖਾਸ ਕਰਕੇ ਸੈਕਸ਼ਨ ਇਹ ਦਿੰਦਾ ਵਾਂ, ਇਹ ਸੇਵਾ ਚੁੱਕ ਲਈ ਆ ਬਿਆਸਾ ਵਾਲਿਆਂ। ਤੁਹਾਨੂੰ ਹੱਥ ਜੋੜ ਕੇ ਹਰਿਆਣੇ ਵਾਲੀ, ਮਾਲਵੇ ਵਾਲੀ, ਯੂਪੀ ਵਾਲੀ ਸੰਗਤ ਜਿੰਨੀ ਆ, ਉਹਨਾਂ ਨੂੰ ਬੇਨਤੀ ਇਹ ਆ ਵੀ ਤੁਸੀਂ ਸਿਰਫ ਇੱਕ ਡਾਈ ਦੀ ਬੋਰੀ, ਦੋ ਯੂਰੀਆ ਦੀਆਂ ਤੇ ਇੱਕ ਬੀਜ ਦੀ, ਇਹਨਾਂ ਲੋਕਾਂ ਦੀ ਅੱਜ ਤੋਂ 20 ਦਿਨ ਬਾਅਦ ਆ ਇਹ ਮਦਦ ਕਰ ਦਿਓ। 20 ਦਿਨ ਤੋਂ ਪਹਿਲਾਂ ਜੇ ਤੁਸੀਂ ਡਾਈ, ਖਾਦ ਜਾਂ ਬੀਜ ਵੀ ਮੰਗੋਗੇ, ਤੁਹਾਨੂੰ ਉਹ ਇੱਥੋਂ ਮਿਲਣਾ ਨਹੀਂਗਾ। 20 ਦਿਨ ਬਾਅਦ ਆ ਤੁਸੀਂ ਆਪਣੇ ਵਹੀਕਲਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਤੇ ਨਾ ਆਇਓ। ਤੁਹਾਨੂੰ ਬੀਜ ਵੀ ਪ੍ਰੋਵਾਈਡ ਕਰ ਦਿਆਂਗੇ ਤੇ ਡਾਈ ਵੀ ਕਰ ਦਿਆਂਗੇ ਪ੍ਰੋਵਾਈਡ। ਲੇਕਿਨ ਹੁਣ ਜੇ ਤੁਸੀਂ ਆਣ ਕੇ ਆਖੋ ਨਾ ਡਾਇਆ ਜਾਂ ਬੀਜ, ਉਹ ਬੀਜ ਵਾਲੇ ਗਡਾਊਨ ਵਾਲੇ ਨੇ ਗਡਾਊਨ ਹੀ ਨਹੀਂਗਾ ਖੋਲ੍ਹਣਾ ਅਜੇ ਉਹਨੂੰ, ਕਿਉਂਕਿ ਸੁਸਰੀ ਲੱਗ ਜਾਣੀ ਆ ਉਹ।
ਬਾਬਾ, ਤੁਸੀਂ ਕਹਿਣ ਡੇ ਵੀ ਬਾਬਾ ਜੀ ਨੇ ਸੇਵਾ ਲਈ ਹੈ, ਉਹ ਟਰੈਕਟਰ ਫਿਰ ਇੱਧਰ ਦੇ ਲੋਕਲ ਚੱਲਣ ਡੇ?
ਉਹ ਲੋਕਲ ਟਰੈਕਟਰ ਜਿਹੜੇ ਆਉਂਦੇ ਆ ਨਾ, ਉਹ ਫਿਰ ਗੱਲ ਠੀਕ ਨਹੀਂ ਕਿ ਜੇ ਉਹ ਲੋਕਲ ਟਰੈਕਟਰ ਮੰਨ ਲਓ 30 ਲੀਟਰ ਤੇਲ ਪਾ ਕੇ ਆਉਂਦਾ, ਅੱਜ ਜੇ ਉਹਨੇ 30 ਫੂਕ ਦਿੱਤਾ, ਫਿਰ ਉਹ ਕੱਲ੍ਹ ਨੂੰ ਨਹੀਂ ਆਏਗਾ। ਫਿਰ ਇਸ ਕਰਕੇ ਉਹਨੂੰ ਜਾਣ ਲੱਗੇ ਨੂੰ ਉਹ ਜਿਹੜਾ ਤੇਲ ਦੀ ਸੇਵਾ ਹੁੰਦੀ ਆ ਨਾ, ਬਾਬਾ ਜੀ ਗੁਰਸੇਵਕ ਸਿੰਘ ਜੀ ਕਹਿ ਦਿੰਦੇ ਆ ਵੀ ਇਹ ਪਾ ਲਓ ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਫੇਰ ਆਇਓ। ਉਹ ਆਏ ਨਾ ਆਏ, ਜਾਂ ਉਹ ਦੂਸਰੇ ਨੂੰ ਜਾ ਕੇ ਤੇ ਦੱਸਦਾ ਕਿ ਨਹੀਂ ਵੀ ਮੈਨੂੰ ਤੇਲ ਪਾ ਕੇ ਦਿੱਤਾ ਵਾ, ਫਿਰ ਅਗਲਾ ਕੋਈ 20-30 ਲੀਟਰ ਤੇਲ ਪਾ ਕੇ ਤੇ ਆ ਜਾਂਦਾ ਵਾ। ਤੇ ਟਰੈਕਟਰ ਲਾਂਭੋਂ ਵੀ ਉੱਦਾਂ ਆ ਰਹੇ ਨੇ, ਲੋਕਲ ਟਰੈਕਟਰ ਆ ਰਹੇ ਨੇ ਤੇ ਸੇਵਾ ਜ਼ਿਆਦਾ ਬਿਆਸਾ ਵਾਲਿਆਂ ਦੀ ਚੱਲ ਰਹੀ ਆ।
ਜਿਵੇਂ ਲੋਕਲ ਕਈ ਮਤਲਬ ਐਨਜੀਓ ਸੰਸਥਾ ਨੇ ਜਾਂ ਹੋਰ ਸਮਾਜ ਸੇਵੀ ਨੇ ਜਾਂ ਐਨਆਰਆਈ ਵੀਰ ਨੇ, ਜਿਵੇਂ ਮਤਲਬ ਤੇਲ ਦੀ ਸੇਵਾ ਕਰਨੀ ਚਾਹੁੰਦੇ, ਬੀਜਾਂ ਦੀ ਤਾਂ ਗੱਲ ਹੈ ਜੇ ਅਗੇਤਰੀ ਅਗਾਈ ਪਈ ਆ, ਤੇ ਜਿਵੇਂ ਕਰਨੀ, ਉਹ ਕੀ ਕੀ ਸਹੀ ਹੱਥਾਂ 'ਚ ਕਿਵੇਂ ਪਹੁੰਚੇ ਸਰ?
ਤੇਲ ਦੀ ਸੇਵਾ ਫਿਰ ਗੱਲ ਇਹ ਆ, ਤੇਲ ਦੀ ਸੇਵਾ ਜੀ ਬਿਆਸਾ ਵਾਲਿਆਂ ਨੇ ਬੰਦ ਕੀਤੀ ਆ। ਇਹਨਾਂ ਦੇ ਟੈਂਕਰ ਸੱਤ ਘਰ ਸੰਘ ਘਰ ਆਪ ਖਲੋਤੇ ਨੇ। ਇਹਨਾਂ ਲੰਗਰ ਵੱਲੋਂ ਵੀ ਬੰਦ ਕੀਤਾ ਹੋਇਆ ਵੀ ਲੰਗਰ ਵੀ ਸਾਡੇ ਸੇਵਕ ਜਿਹੜੇ ਨੇ ਉਹ ਆਪ ਛਕਣਗੇ। ਇਹਨਾਂ ਦੇ ਟਰੈਕਟਰ ਆਪੇ ਆ ਜਾਂਦੇ ਨੇ, 130-35 ਟਰੈਕਟਰ ਆ ਜਾਂਦੇ ਨੇ ਤੇ ਉਹ 5-4 ਦਿਨ, 3 ਦਿਨ ਲਾ ਕੇ ਚੱਲ ਜਾਂਦੇ ਨੇ। ਫਿਰ ਇੰਨੇ ਕੁ 130-35 ਪਿੱਛੋਂ ਹੁਸ਼ਿਆਰਪੁਰ ਵੱਲੋਂ, ਉਧਰੋਂ ਜਲੰਧਰ ਵੱਲੋਂ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇ, ਉਹ ਚੱਲ ਜਾਂਦੇ ਨੇ। ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਇਹ ਜਿਹੜੀ ਹੈਗੀ ਆ ਨਾ ਮਤਲਬ ਤੇਲ ਦੀ ਸੇਵਾ ਜੇ ਕਿਸੇ ਨੇ ਹੁਣ ਕਰਨੀ ਆ, ਉਹ ਨਹੀਂ ਰੁਕ ਸਕਦਾ। ਉੱਥੇ ਇੱਕ ਕਮੇਟੀ ਬਣੀ ਆ ਖਾਸਾਂ ਵਾਲੇ ਦੀ ਤੇ ਠੇਠਰਕਿਆਂ ਦੇ ਬੰਦੇ ਬੈਠੇ ਆ, ਜਿਨ੍ਹਾਂ ਦੀ ਪੈਲੀ ਉੱਥੇ ਮੌਜੂਦ ਆ। ਕੁਝ ਉਹ ਥੋੜ੍ਹੀ ਜਿਹੀ ਮੌਜੂਦ ਵੀ ਨਹੀਂ ਗੱਲ, ਕੁਝ ਪਿੰਡ ਦੇ ਜ਼ਿੰਮੇਵਾਰ ਸ਼ਖਸ ਵੀ ਆਣ ਕੇ ਉੱਥੇ ਬੈਠੇ ਨੇ। ਕੋਈ ਜ਼ਰੂਰੀ ਇਹ ਨਹੀਂ ਗੀ। ਤੁਸੀਂ ਆਓ, ਉਹਨਾਂ ਨੂੰ ਮਿਲੋ, ਉਹਨਾਂ ਨੂੰ ਆਪਣੇ ਬਾਰੇ ਦੱਸੋ। ਉਹ ਤੁਹਾਡੇ ਕੋਲ ਤੇਲ ਦੀ ਸੇਵਾ ਲੈ ਕੇ, ਤੁਸੀਂ ਜ਼ਰੂਰੀ ਨਹੀਂ ਪੈਸੇ, ਤੇਲ ਲੈ ਕੇ ਆ ਜਾਓ, ਤੁਹਾਡੀ ਉਹ ਇੰਟਰਨੈਟ ਦੇ ਉੱਤੇ ਤੁਹਾਡੀ ਵੀਡੀਓ ਬਣਾ ਕੇ ਚੜਾਉਣਗੇ ਵੀ ਇੰਨੇ ਹਜ਼ਾਰ ਦਾ ਤੇਲ ਇਹ ਦੇ ਕੇ ਗਏ ਨੇ। ਕੋਈ ਇਹੋ ਜਿਹੀ ਠੱਗੀ ਵਾਲੀ ਗੱਲ ਵੀ ਨਹੀਂ ਗੀ ਹੈਗੀ ਵੀ ਜੇ ਕੋਈ ਠੱਗੀ ਵਾਲੀ ਗੱਲ ਆ ਤੇ।
ਸੋ ਇਹ ਸਨ ਪਿੰਡ ਦੇ ਕੁਝ ਲੋਕ ਜਿਨ੍ਹਾਂ ਨੇ ਸਾਰੀ ਬੰਨ੍ਹ ਦੀ ਜਿਹੜੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਆ। ਸੋ ਐਨਆਰਆਈ ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ, ਉਹਨਾਂ ਨੂੰ ਵੀ ਪੂਰੀ ਦੱਸਿਆ ਵੀ ਕਿਵੇਂ ਆ ਕੇ ਸਾਰੀ ਜਿਹੜੀ ਜ਼ੀਰੋ ਫੀਲਡ ਤੇ ਜਿਹੜੀ ਸਥਿਤੀ ਨੂੰ ਇੱਕ ਵਾਰੀ ਦੇਖਣ ਤਾਂ ਫਿਰ ਜਿਹੜੀ ਸੇਵਾ ਜ਼ਰੂਰ ਕਰਨਾ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।